ਬਾਬਾ ਜੀ, ਬਾਬਾ ਈਸ਼ਰ ਸਿੰਘ ਦੀ ਕਿਰਪਾ ਐਨੀ ਆ, ਜਿਵੇਂ ਹਨੂਮਾਨ ਦੀ ਪੂਛ ਜਦੋਂ ਅੱਗ ਲਾਈ ਗਈ ਨਾ, ਅਸ਼ੋਕ ਵਾਟਿਕਾ 'ਚ ਗਿਆ ਸੀ, ਹਨੂਮਾਨ ਦੀ ਪੂਛ ਇੱਕ ਗੁਣਾ ਇੱਕ ਗੁਣਾ ਸੜਦੀ ਸੀ। ਇੱਕ ਵਾਰੀ ਕਹਦੇ ਵਾਹਿਗੁਰੂ, ਇੱਕ ਗੁਣਾ ਸੜਦੀ ਸੀ, ਸੌ ਗੁਣਾ ਵੱਧਦੀ ਸੀ, ਸੌ ਗੁਣਾ ਸੜਦੀ ਸੀ, ਹਜ਼ਾਰ ਗੁਣਾ ਵੱਧਦੀ ਸੀ, ਹਜ਼ਾਰ ਗੁਣਾ ਸੜਦੀ ਸੀ, ਲੱਖਾਂ ਗੁਣਾ ਵੱਧਦੀ ਸੀ। ਆ ਬਾਬੇ ਨਾਨਕ ਦੀ ਬਖਸ਼ਿਸ਼, ਬਾਬਾ ਈਸ਼ਰ ਸਿੰਘ ਦੀ ਕਿਰਪਾ। ਅਸੀਂ ਜੇ ਇੱਕ ਗੁਣਾ ਵਰਤਦੇ ਹਾਂ, ਸਾਡੇ ਕੋਲ ਹਜ਼ਾਰ ਗੁਣਾ ਹੁੰਦੀ ਆ। ਆ ਮੇਰੇ ਕੋਲ ਕੱਲ ਬਾਬਾ ਕਸ਼ਮੀਰਾ ਸਿੰਘ ਆ ਗਏ, ਘਰ ਵਾਲੇ ਬੈਠੇ ਨੇ ਜਿਹੜੇ ਜਾਪ ਕਰਾ ਕੇ ਗਏ ਨੇ। ਮੈਨੂੰ ਕਹਿੰਦੇ ਬਾਬਾ ਜੀ, ਮੈਨੂੰ ਬਾਬਾ ਜੀ ਬਾਬਾ ਜੀ, ਵੈਸੇ ਮੈਂ ਆਪਣੇ ਜੇਬ ਵਿੱਚ ਇੱਕ ਪਰਸ ਰੱਖਦਾ, ਉਹਦੇ ਵਿੱਚ ਪੈਸੇ ਕਿਸੇ ਨੂੰ ਘੱਟ ਹੀ ਦਿੰਦਾ। ਇੱਕ ਵਾਰੀ ਕਹਿ ਦੇ ਵਾਹਿਗੁਰੂ, ਮੈਂ ਉਹਨੂੰ ਉਹਦਾ ਨਾਂ ਰੱਖਿਆ ਐਮਰਜੈਂਸੀ ਅਕਾਊਂਟ। ਉਹ ਸਾਡੇ ਕੋਲ ਕੁਝ ਨਹੀਂ ਹੈਗਾ, ਗੋਲ ਮੋਲ ਰੱਬ ਕੋਲ। ਉਹ ਕਰਕੇ ਦੇਖੋ ਐ, ਨਾਮ ਜਪ ਕੇ ਵੇਖੋ ਐ, ਜੇ ਮਿੱਟੀ ਦੀ ਮੁੱਠ ਭਰ ਕੇ ਨਾ ਆਖੋਗੇ ਸੋਨਾ ਬਣ ਜਾ, ਬਣ ਜੂਗੀ ਖਾਲਸਾ ਜੀ, ਕਦੇ ਕਰਕੇ ਤਾਂ ਦੇਖੋ। ਇਹ ਮੇਰੇ ਕੋਲ ਗਏ, ਮੈਂ ਕਿਹਾ ਬਾਬਾ ਜੀ ਬਾਬਾ ਜੀ ਤੁਸੀਂ ਇਹਨਾਂ ਜਾਣਾ ਸੀ ਗੁਰੂ ਹਰਗੋਬਿੰਦ ਗੁਰੂ ਹਰਗੋਬਿੰਦ ਮਹਾਰਾਜ ਦਾ ਸਥਾਨ ਹੈ ਯੂਪੀ ਛੇਵੇਂ ਪਾਤਸ਼ਾਹ ਦਾ। ਉੱਥੇ ਕਹਿੰਦੇ ਵੀ ਬਾਬਾ ਮੈਂ ਸੇਵਾ ਤੁਹਾਡੀ ਤੁਹਾਡੀ ਲੈ ਕੇ ਜਾਣੀ। ਮੈਂ ਕਿਹਾ ਬਾਬਾ ਮੇਰੇ ਕੋਲ ਪੈਸੇ ਕੋਈ ਨਹੀਂ। ਕੱਲ ਮੈਂ ਫਿਰ ਮੈਂ ਲਿਆ ਵੀ ਮੇਰਾ ਪਰਸ ਲਿਆ, ਪਰਸ ਕੱਢ ਕੇ ਗਿਣ ਕੇ ਬਾਬੇ ਨੂੰ ਪੰਜਾਹ ਹਜ਼ਾਰ ਦਿੱਤਾ। ਤੇ ਕਹਿੰਦਾ ਮੂੰਹ ਨੇ ਢਿੱਲਾ ਜਿਹਾ ਕਰ ਲਿਆ, ਕਹਿੰਦਾ ਇੱਕ ਤੇ ਕਰ ਦੋ, ਮੈਂ ਪੈਸੇ ਨਹੀਂ ਹੈਗੇ। ਮੈਂ ਉਹਨੂੰ ਫਿਰ ਬਾਬੇ ਨਾਲ ਕਿਹਾ ਮੈਂ ਇੰਜ ਕਰ ਅੰਦਰ ਜਾ ਤੇ ਸਰਾਣਾ ਤੇ ਮੇਰਾ ਚੱਕੀ ਨਾ। ਕਰ ਬਾਬਾ ਈਸ਼ਰ ਸਿੰਘ ਦੀਆਂ ਬਖਸ਼ਿਸ਼ਾਂ ਨੇ, ਰੱਬ ਦੀ ਨਜ਼ਰ ਆ। ਸਾਧ ਸੰਗਤ ਜੀ, ਮਾਂ ਨਿਮਾਣੇ ਨੇ ਵੇਖੀ ਸੀ ਨਜ਼ਰ ਤੇਰੀ, ਜ਼ਿੰਦਗੀ ਲੰਘੇਗੀ ਰੋਂਦਿਆਂ ਧੋਂਦਿਆਂ ਦੀ। ਘਰੋਂ ਬਾਹਰ ਨਹੀਂ ਸੀ ਜਿਹੜੇ ਕਦੇ ਨਿਕਲੇ, ਘਰੋਂ ਬਾਹਰ ਨਹੀਂ ਸੀ ਜਿਹੜੇ ਕਦੋਂ ਕਦੇ ਨਿਕਲੇ, ਜ਼ਿੰਦਗੀ ਗੁਜ਼ਰ ਜਾਏਗੀ ਤੇਰੇ ਪਿੱਛੇ ਭੌਂਦੀਆਂ ਦੀ। ਮੈਂ ਬੀਏ ਚ ਪੜ੍ਹਦਾ ਸੀ, ਲਾਸਟ ਈਅਰ ਬੜਾ ਸੀ ਮੇਰਾ ਗ੍ਰੈਜੂਏਸ਼ਨ ਦਾ। ਉਸੇ ਸਾਲ ਮੈਂ ਉਸ ਉਸੇ ਸਾਲ ਤੋਂ ਇੱਕ ਸਾਲ ਪਹਿਲਾਂ ਚੁਹੱਤਰ ਚ ਮਹਾਂਪੁਰਖ ਜਦੋਂ ਇੰਗਲੈਂਡ ਤੋਂ ਜਾਣਾ ਨੂੰ ਜਾਣਾ ਸੀ, ਮੈਂ ਸਾਧ ਸੰਗਤ ਜੀ ਆਪਣੀ ਬਾਈ ਸਾਲ ਦੀ ਲਾਈਫ ਦੇ ਵਿੱਚ ਇੱਕ ਵਾਰੀ ਦਿੱਲੀ ਦੇਖੀ ਸੀ। ਪਰ ਇਹ ਨਹੀਂ ਸੀ ਪਤਾ ਕਿ ਜਿਹੜਾ ਬੰਦਾ ਕਦੇ ਤੁਰ ਕੇ ਜਾਂਦਾ, ਉਸ ਬੰਦੇ ਨੇ ਤਾਂ ਦੁਨੀਆ ਦਾ ਕੋਈ ਮੁਲਕ ਹੀ ਨਹੀਂ ਛੱਡਣਾ ਜਿੱਥੇ ਨਹੀਂ ਜਾਣਾ। ਤੇ ਸਾਰੀ ਮਹਾਂਪੁਰਖਾਂ ਦੀ ਕਿਰਪਾ। ਖੈਰ ਮੈਂ ਬਾਬਾ ਜੀ ਉੱਥੇ ਮੇਰਾ ਕੰਬਲ ਪਿਆ ਹੋਣਾ, ਉਹਨੂੰ ਥੱਲਿਓਂ ਚੱਕ ਲਿਓ ਜੀ। ਤੇ ਕਹਿੰਦਾ ਉੱਥੇ ਹੋਣਗੇ। ਮੈਂ ਕਿਹਾ ਜ਼ਰੂਰ ਹੋਣਗੇ, ਹੈਂ ਜੀ ਹੋਣਗੇ, ਪਰਸੋਂ ਆਏ ਅੱਜ। ਮੈਂ ਕਿਹਾ ਜੇ ਨਾ ਆਏ ਤਾਂ ਆਪਣੀ ਟੁੱਟ ਜਾਣੀ ਅੱਜ। ਤੇ ਕਹਿੰਦਾ ਜੀ ਬਾਬਾ ਜੀ ਪੰਜਾਹ ਹਜ਼ਾਰ ਮਿਲ ਗਿਆ ਉਹਦੇ ਥੱਲੇ। ਮੈਂ ਹੁਣ ਕਿੰਨਾ ਹੋ ਗਿਆ ਕਿ ਇੱਕ ਹੋ ਗਿਆ। ਉਹ ਨਾਮ ਜਪੋ ਹੈ, ਨਾਮ ਜਪੋ, ਨਾਮ ਜਪੋ।
ਗੁਰੂ ਪਿਆਰਿਓ, ਆ ਅਗਲੀ ਗੱਲ ਨਾ ਜਰਾ ਧਿਆਨ ਦੇ ਨਾਲ ਸੁਣਨਾ। ਇੱਕ ਪਾਸੇ ਤਾਂ ਇਹ ਕਹਿੰਦਾ ਕਿ ਮੇਰੇ ਐਮਰਜੈਂਸੀ ਅਕਾਊਂਟ ਬਟੂਏ ਦੇ ਵਿੱਚ, ਪਰਸ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਨੋਟ ਮੈਂ ਰੱਖਦਾ ਕੋਲ।
ਤੇ ਕੰਬਲ ਮੇਰਾ ਚੱਕੋ ਤੇ ਪੰਜਾਹ ਹਜ਼ਾਰ ਉੱਥੋਂ ਨਿਕਲਦੇ ਆ, ਤੇ ਸਿਰਹਾਣੇ ਥੱਲੇ ਕਹਿੰਦਾ ਚੱਕ ਕੇ ਨਾ ਦੇਖਿਓ, ਉੱਥੋਂ ਤਾਂ ਬਥੇਰੇ ਪਏ ਹੋਣੇ ਆ, ਤੁਸੀਂ ਸੁਣ ਹੀ ਲਿਆ। ਤੇ ਹੁਣ ਅਗਲੇ ਅੱਗੇ ਸੁਣਿਓ, ਇਹ ਉਸੇ ਹੀ ਦੀਵਾਨ ਦੇ ਵਿੱਚ ਅਖੀਰ ਤੇ ਜਾ ਕੇ ਕਿਹੜੇ ਬਚਨ ਕਰ ਰਿਹਾ ਆ, ਆ ਸੁਣਿਓ ਜਰਾ।
ਸੱਜਣੋ, ਵਕਤ ਗੁਜ਼ਰ ਜਾਂਦਾ, ਯਾਦਾਂ ਬਣ ਜਾਂਦੀਆਂ। ਗਰੀਬੀ 'ਚ ਜੰਮੇ ਆ, ਗਰੀਬੀ 'ਚ ਪਲੇ ਆ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਆ। ਪਰ ਤੁਹਾਨੂੰ ਇੱਕ ਗੱਲ ਦੱਸਦੇ ਆ ਸਾਧ ਸੰਗਤ ਜੀ, ਮਾਰ ਦੇ ਚਰਨਾਂ 'ਚ ਇਸੇ ਤਰ੍ਹਾਂ ਨਿਭ ਜੇ। ਮੈਂ ਇੱਕ ਇੱਕ ਗਜ਼ਲ ਲਿਖੀ ਸੀ, ਰੱਬਾ ਜੇ ਕਦ ਜੇਕਰ ਕਦੇ ਤੂੰ ਪੂਰੀ ਕਰ ਦੇਵੇਂ ਮੇਰੀ ਆਸ ਨੂੰ, ਰੱਬਾ ਜੇਕਰ ਕਦੇ ਪੂਰੀ ਕਰ ਦੇਵੇਂ ਤੂੰ ਮੇਰੀ ਆਸ ਨੂੰ, ਜਦੋਂ ਮੈਂ ਮਰ ਜਾਵਾਂ ਲੱਗੇ ਨਾ ਹੱਥ ਕਿਸੇ ਅਮੀਰ ਦਾ ਮੇਰੀ ਲਾਸ਼ ਨੂੰ। ਸੱਚੇ ਪਾਤਸ਼ਾਹ, ਮੈਂ ਗਰੀਬਾਂ 'ਚ ਜੰਮਿਆ, ਗਰੀਬਾਂ 'ਚ ਪਲਿਆ, ਕਿਰਪਾ ਕਰ ਮੇਰੀ ਜ਼ਿੰਦਗੀ ਗਰੀਬੀ 'ਚ ਹੀ ਲੰਘ ਜੇ, ਗੁਰਮੁਖ ਹਿਰਦੇ ਗਰੀਬੀ ਆਵੇ, ਮੇਰੇ ਤੇ ਇੰਨੀ ਕੁ ਕਿਰਪਾ ਕਰਨੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ, ਇੰਨੀ ਕੁ ਬਖਸ਼ਿਸ਼ ਕਰ ਦਿਓ ਮੇਰੇ ਤੇ, ਮੈਨੂੰ ਕੁਛ ਨਹੀਂ ਚਾਹੀਦਾ। ਜੰਗਲ ਬੜੇ ਚੰਗੇ ਲੱਗਦੇ ਨੇ, ਪੰਛੀ ਚੰਗੇ ਲੱਗਦੇ ਨੇ, ਇਕੱਲੇ ਰਹਿਣਾ ਬੜਾ ਚੰਗਾ ਲੱਗਦਾ, ਗਰੀਬ ਬੜੇ ਚੰਗੇ ਲੱਗਦੇ ਨੇ।